ਹਾਂ, ਕਿੱਧਰ ਮੂੰਹ ਚੁੱਕਿਆ?
ਉਹ ਮੂੰਹ ਕਿੱਧਰ ਚੁੱਕਣਾ ਵਾ, ਮੈਂ ਚੱਲਿਆ ਆਰੇ ਤੇ।
ਓਥੇ ਕਰਨ ਚੱਲਿਆ?
ਘਰੇ ਨਾ ਫਲਾਂ ਵਾਲੇ ਬੂਟੇ ਲਾਏ ਸੀ ਤੇ ਉਹ ਨਾ ਮੱਛਰ ਤੇਲਾ ਪੈ ਗਿਆ, ਬੇੜਾ ਹੀ ਗਰਕ ਹੋ ਗਿਆ। ਮੈਂ ਉਹਨਾਂ ਨੂੰ ਵਢਾ ਹੀ ਦੇਣੇ, ਪਟਾ ਹੀ ਦੇਣੇ ਬਸ।
ਉਹ ਵਢਾਉਣੇ ਕਿਹੜੀ ਗੱਲੋਂ ਆ? ਤੂੰ ਸਪਰੇਅ ਕਰਾ ਲਾ ਗੁਰੂਆ।
ਉਹ ਦਵਾਈ ਕਿੱਥੋਂ ਲੈ ਆਵਾਂ? ਪੈਸੇ ਤੇ ਹੈ ਨਹੀਂ ਆ। ਕਣਕ ਵਢਾ ਕੇ ਆੜ੍ਹਤੀਆਂ ਨੂੰ ਛੱਡ ਕੇ ਤੇ ਉਹ ਆਂਹਦੇ ਵੀ ਇਹ ਮਹੀਨੇ ਡੇਢ ਮਹੀਨੇ ਤੱਕ ਮਿਲ ਜੂ ਤੇ ਰੇਟ ਨਿਕਲੂਗਾ।
ਰੱਤੇ ਸ਼ਦਾਈ ਕੋ ਦਵਾਈ ਲੈ ਆ, ਰੱਤੇ ਸ਼ਦਾਈ ਕੋ ਦਵਾਈਆਂ ਵਾਧੂ ਆ।
ਅੱਛਾ, ਰੱਤੇ ਸ਼ਦਾਈ ਕੋ?
ਹਾਂਜੀ।
ਉਹ ਜਿਹੜਾ ਕੱਲ੍ਹ ਬੌਂਦਲਿਆ ਪਿਆ ਸੀ ਗਰਮੀ ਦੇ ਵਿੱਚ?
ਹਾਂ, ਉਹ ਰੱਤੇ ਸ਼ਦਾਈ ਕੋ ਲੈ ਆ ਦਵਾਈ।
ਬਸ ਠੀਕ ਆ, ਮੈਂ ਕਰਦਾ ਫੋਨ ਉਹਨੂੰ ਹੁਣ। ਭਲਾ ਵੇਖਦਾ ਜੇ ਰੇਂਜ ਦੇ ਵਿੱਚ ਆਉਂਦਾ ਵਾ ਤੇ। ਚੱਲ ਠੀਕ ਆ, ਤੂੰ ਇਸ ਤਰ੍ਹਾਂ ਕਰ, ਤੂੰ ਜਾ ਘਰੇ ਹੁਣ ਤੇ ਮੈਂ ਰੱਤੇ ਨੂੰ ਫੋਨ ਲਾਉਣਾ ਵਾ, ਸੱਦਦਾ ਉਹਨੂੰ ਇੱਥੇ। ਪਹਿਲਾਂ ਮੈਂ ਰੱਤੇ ਨੂੰ ਫੋਨ ਲਾਉਣਾ ਹਾਂ।
ਹੈਲੋ।
ਹਾਂ ਰੱਤਿਆ, ਕਿੱਥੇ ਆ?
ਉਹ ਮੈਂ ਇੱਧਰ ਖੀਰਿਆਂ ਨੂੰ ਪਾਣੀ ਲਾਉਣ ਆਇਆ ਵਾਂ।
ਉਹ ਖੀਰਿਆਂ ਨੂੰ ਪਾਣੀ ਲਾਈ ਜਾਨਾ ਤੇ ਕਦੋਂ ਕੁ ਘਰੇ ਆਉਣਾ ਈ ਓ?
ਬਸ ਘਰ ਹੀ ਚੱਲਿਆ, ਦੱਸ ਕੀ ਕੰਮ ਐ?
ਉਹ ਤੇਰੇ ਕੋਲ ਕੋਈ ਤੇਜ਼ ਜਿਹੀ ਸਪਰੇਅ ਹੈਗੀ ਆ?
ਸਪਰੇਅ? ਕੀ ਗੱਲ, ਪੀਣੀ ਆ?
ਉਹ ਨਹੀਂ, ਘਰੇ ਲਾਏ ਆ ਆੜੂਆਂ ਦੇ ਬੂਟੇ ਤੇ ਉਹਨਾਂ ਨੂੰ ਨਾ ਮੱਛਰ ਤੇਲੇ ਦੇ ਨਾਲ ਨਾ ਫਲ ਸੁੱਕਦਾ ਝੜਦਾ ਜਾਂਦਾ ਵਾ।
ਅੱਛਾ, ਉਦਾਂ ਤੇ ਤੁਸੀਂ ਕਹਿੰਦੇ ਅਸੀਂ ਬੜੀ ਆਰਗੈਨਿਕ ਸਬਜ਼ੀ ਲਾਉਂਦੇ ਆ, ਤੇ ਹੁਣ ਤੇਰਾ ਆਰਗੈਨਿਕ ਕਿੱਥੇ ਗਿਆ ਓਏ?
ਓਏ ਆਰਗੈਨਿਕ ਤੇ ਹੈਗੇ ਆ, ਪਰ ਉਹ ਗੁਰੂਆ ਉਹਦੇ ਨਾਲ ਮੱਛਰ ਤੇਲਾ ਥੋੜ੍ਹੀ ਮਰੂਗਾ। ਤੇ ਦਵਾਈ ਚਾਹੀਦੀ ਕੀਟਨਾਸ਼ਕ ਦੀ, ਕਦੋਂ ਕੁ ਆਉਣਾ ਘਰੇ?
ਓਏ ਆ ਜਾਨਾ, ਉਦਾਂ ਤੇ ਤੂੰ ਬੜੀਆਂ ਨੈੱਟ ਤੇ ਸਟੋਰੀਆਂ ਸਟੇਟਸ ਲਾਉਨਾ ਵੀ ਅਸੀਂ ਬੜੇ ਆਰਗੈਨਿਕ, ਅਸੀਂ ਬੜੀ ਸ਼ੁੱਧ ਸਬਜ਼ੀ ਤੇ ਫਲ ਫਰੂਟ ਲਾਉਂਦੇ ਆ ਰੂੜੀ ਪਾ ਕੇ, ਤੇ ਹੁਣ ਤੇਰਾ ਆਰਗੈਨਿਕ ਕਿੱਥੇ ਗਿਆ ਓਏ?
ਉਹਦੇ ਨਾਲ ਸਿਰਫ ਗਰੋਥ ਹੋਣੀ ਆ, ਵਧਣੇ ਆ ਬੂਟੇ ਵੱਡੇ ਹੁੰਦੇ, ਹਰਿਆਲੀ ਹੋਣੀ ਆ।
ਅੱਛਾ।
ਮੱਛਰ ਤੇਲੇ ਵਾਸਤੇ ਸਾਨੂੰ ਕੋਈ ਦਵਾਈ ਪਾਉਣੀ ਕੀਟਨਾਸ਼ਕ, ਤੇ ਮੈਨੂੰ ਕਿਸੇ ਨੇ ਦੱਸਿਆ ਕਿ ਰੱਤੇ ਨੂੰ ਕਹਿ ਤੇ ਉਹਦੇ ਕੋਲ ਹੁੰਦੀਆਂ ਸਪਰੇਆਂ, ਉਹ ਕਰਦਾ ਕੁਰਦਾ ਰਹਿੰਦਾ ਤੇ ਉਹਦੇ ਕੋਲ ਕਰਵਾ ਲਾ ਤੂੰ ਬੂਟਿਆਂ ਨੂੰ।
ਕੋਈ ਨਹੀਂ, ਮੈਂ ਰਾਉਂਡ ਅਪ ਦੀ ਤੈਨੂੰ ਵਧੀਆ ਸਪਰੇਅ ਦੇ ਕੇ ਜਾਨਾ, ਮਾਰ ਦੀਂ ਆੜੂ ਤੇ। ਆ ਗਿਆ ਮੈਂ।
ਉਹ ਨਾ ਪੱਤੇ ਫੋਲਡ ਜਿਹੇ ਹੁੰਦੇ ਜਾਂਦੇ, ਵਲਵਲੇ ਜਿਹੇ ਖਾਂਦੀ ਜਾਂਦੇ ਆ।
ਅੱਛਾ, ਪੱਤਿਆਂ ਨੂੰ ਦਰੰਗ ਹੋ ਗਿਆ ਵਾ?
ਦਰੰਗ ਹੋ ਗਿਆ, ਹਾਂ।
ਮੈਂ ਪੱਤਿਆਂ ਦਾ ਵੀ ਵਲ ਕੱਢ ਦੂੰ ਤੇ ਤੇਰਾ ਵੀ ਕੱਢ ਦੂੰ, ਗੱਲ ਕਰੇ ਤੇ ਸਾਰੇ ਟੱਬਰ ਦਾ ਕੱਢ ਦੂੰ ਵਲ। ਕੋਈ ਨਹੀਂ, ਮੈਂ ਆ ਕੇ ਉਡਾ ਦਿੰਨਾ ਤੇਰਾ ਤੇਲਾ, ਤੇਰਾ ਕੀ ਤੇਰੇ ਸਾਰੇ ਟੱਬਰ ਦਾ ਤੇਲਾ ਉਡਾ ਦੂੰ।
ਓਏ ਅਕਲ ਨਾਲ ਕੂਹ, ਛੇਤੀ ਆ ਇੱਥੇ, ਭਕਵਾਈ ਕਰੀ ਜਾਨਾ ਐਵੇਂ ਹੀ।
ਠੀਕ ਐ, ਠੀਕ ਐ।
ਆ ਜੀਂ, ਆ ਜੀਂ, ਛੇਤੀ ਆ ਜੀਂ ਫਿਰ।
ਆਉਣਾ, ਆਉਣਾ, ਤੇਰੇ ਕੋਲ ਹੀ ਆਉਣਾ ਸਿੱਧਾ।
ਠੀਕ।
ਕੱਟੀਂ ਨਾ, ਕੱਟ ਦੇ।
ਹਾਂ ਦੱਸ, ਕੀ ਸਿਆਪਾ ਪਾਇਆ ਤੂੰ?
ਉਹ ਕਾਹਦਾ ਸਿਆਪਾ ਪਾਇਆ? ਉਦੋਂ ਤੇ ਆਹਨਾ ਕਾਲੇ ਲਿਫਾਫੇ ਦੇ ਵਿੱਚ ਆੜੂ ਦੇ ਦੇ, ਜਾਮਣੂ ਦੇ ਦੇ, ਅਮਰੂਦ ਦੇ ਦੇ, ਤੇ ਅੱਜ ਤੈਨੂੰ ਕੰਮ ਕਹਿ ਤਾ, ਤੈਨੂੰ ਸਿਆਪਾ ਲੱਗਣ ਲੱਗ ਪਿਆ।
ਸਿਆਪਾ ਤੇ ਤੁਸੀਂ ਵੀ ਤੇ ਉਹ ਗੱਲ ਵੀ ਸਾਰਾ ਟੱਬਰ ਆਪਣੇ ਵੱਲੋਂ ਆਰਗੈਨਿਕ ਬਣੇ ਜੇ ਤੁਸੀਂ।
ਓਏ ਆਰਗੈਨਿਕ ਤੇ ਬਣੇ ਤੇ ਹੈਗੇ ਆ, ਪਰ ਉਹ ਤੈਨੂੰ ਦੱਸਿਆ ਹੈਗਾ ਫੋਨ ਤੇ ਵੀ ਮੈਂ ਵੀ ਉਹ ਸਿਰਫ ਮਤਲਬ ਪੌਦੇ ਵਧਾਉਣ ਵਾਸਤੇ, ਹਰਿਆਲੀ ਵਾਸਤੇ ਹੁੰਦੇ ਆ। ਤੂੰ ਬਾਕੀ ਗੱਲਾਂ ਛੱਡ, ਜਿਹੜੇ ਕੰਮ ਨੂੰ ਬੁਲਾਇਆ ਉਹ ਦੇ ਸਪਰੇਅ।
ਉਹ ਦੇ ਦਿੰਨਾ ਸਪਰੇਅ, ਤੈਨੂੰ ਕਾਹਲੀ ਪੈਣ ਡਈ ਤੇ ਆ ਨਾੜ ਨੂੰ ਅੱਗ ਨਹੀਂ ਲਾਈ?
ਨਾੜ ਨੂੰ ਅੱਗ ਕੀ ਲਾਉਣੀ ਆ? ਜਦੋਂ ਨਾੜ ਨੂੰ ਅੱਗ ਲਾਉਣ ਲੱਗੀਦਾ ਨਾ, ਉਦੋਂ ਸਰਕਾਰੀ ਮੁਲਾਜ਼ਮ ਆ ਕੇ ਨਾ ਤੇ ਐਡੇ ਐਡੇ ਵੱਡੇ ਪਰਚੇ ਕੱਟ ਦਿੰਦੇ ਆ। ਹੁਣ ਲੋਕਾਂ ਦੇ ਨਾ ਹਜ਼ਾਰਾਂ ਕਿੱਲੇ ਕਣਕ ਲੂਸ ਗਈ ਆ ਤੇ ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ, ਕਿਸੇ ਨੇ ਕਿਸਾਨ ਨੂੰ ਆ ਕੇ ਪਾਣੀ ਦਾ ਘੁੱਟ ਨਹੀਂ ਪੁੱਛਿਆ। ਤੇ ਹੁਣੇ ਇੱਥੇ ਨਾੜ ਨੂੰ ਅੱਗ ਲਾ ਦਈਏ ਨਾ ਤੇ ਇੱਥੇ ਗੱਡੀਆਂ ਦੀਆਂ ਗੱਡੀਆਂ ਆ ਜਾਣੀਆਂ ਵਾ।
ਆ ਗੱਲ ਤੇ ਤੇਰੀ ਠੀਕ ਆ, ਜਦੋਂ ਕਣਕ ਲੂੰਹਦੀ ਆ ਤੇ ਉਦੋਂ ਨਹੀਂ ਸਰਕਾਰ ਨੂੰ ਧੂੰਆਂ ਚੜ੍ਹਦਾ, ਤੇ ਜੇ ਨਾੜ ਪਰਾਲੀ ਲੂਹ ਦਈਏ ਤੇ ਭੈਣ ਚੋ ਦਿੱਲੀ ਕਾਲਾ ਹੋ ਜਾਂਦਾ ਤੇ ਹੈਂ।
ਉਹ ਇਹੋ ਹੀ ਹੁੰਦਾ ਵਾ, ਪੰਜਾਬ ਦੇ ਵਿੱਚ ਚੱਲਣ ਈ ਇਹੋ ਕੁਝ ਡਿਆ ਵਾ।
ਇਹੋ ਕੁਛ ਕੀ, ਉਹ ਪਿੱਛੇ ਜਿਹੇ ਉਹ ਨਹੀਂ ਸੁਣਿਆ ਵੀ ਜਿਹੜੇ ਆਂਦੇ ਅੰਮ੍ਰਿਤਸਰ ਦੂਜਿਆਂ ਦੀ, ਟੈਂਪੂਆਂ ਦੀ ਵੀ ਰੈਲੀ ਨਿਕਲਣ ਲੱਗੀ ਸੀ?
ਉਹ ਆਹੋ, ਮੈਂ ਨਿਕਲਣ ਤੇ ਲੱਗੀ ਸੀ, ਪਤਾ ਨਹੀਂ ਹੋਈ ਕਿ ਨਹੀਂ, ਕੈਂਸਲ ਹੋ ਗਈ, ਇਸ ਚੀਜ਼ ਦਾ ਨਹੀਂ ਪਤਾ ਲੱਗਾ ਕੁਛ।
ਤੇ ਹੁਣ ਮੈਨੂੰ ਇਹ ਦੱਸ।
ਹਾਂ।
ਵੀ ਤੂੰ ਸਪਰੇਅ ਮਾਰਨੀ ਆ ਤੇ ਫਿਰ ਏਦਾਂ ਫਿਰ ਹੁਣ ਨਹੀਂ ਤੈਨੂੰ ਡਰ ਲੱਗਦਾ ਵੀ ਕੈਂਸਰ ਹੋਊਗੀ ਤੇ ਫਲਾਣਾ ਹੋਊਗਾ?
ਉਹ ਸਾਰੀ ਦੁਨੀਆ ਕਰੀ ਜਾਂਦੀ ਰਤਿਆ, ਤੇ ਜੇ ਅਸੀਂ ਦੋ ਚਾਰ ਜਣੇ ਬੂਟੇ ਲਾ ਲਾਂਗੇ, ਇਸ ਤਰ੍ਹਾਂ ਕਰ ਲਾਂਗੇ, ਤੇ ਜਾਂ ਫਿਰ ਸਰਕਾਰ ਕੋਈ ਹੋਏ ਅੱਗੇ ਆ ਕੇ ਕਰੇ, ਕੋਈ ਨਾ ਕੋਈ ਪੈਸਾ ਦੇਵੇ, ਹਰਜਾਨਾ ਦੇਵੇ, ਕੋਈ ਵਧੀਆ ਚੀਜ਼ ਟੱਕਣ ਵਧੀਆ ਨਿਕਲੇ ਵੀ ਜਿਹੜਾ ਅਸੀਂ ਮਤਲਬ ਕਿ ਸਾਨੂੰ ਸਪਰੇਆਂ ਵਾਲੇ ਕੀਟਨਾਸ਼ਕ ਚੀਜ਼ਾਂ ਵਾਲੇ ਪਾਸੇ ਜਾਇਆ ਨਾ ਜਾਵੇ ਤੇ ਨਾ ਹੀ ਜਨਤਾ ਦੀ ਸਿਹਤ ਨਾਲ ਖਿਲਵਾੜ ਕਰੀਏ।
ਜਿੱਦਾਂ ਆਹ ਦਵਾਈ ਬਣਦੀ ਆ, ਏਦਾਂ ਕਦੇ ਅੱਤਵਾਦੀਆਂ ਦੀ ਕੋਈ ਕੀਟਨਾਸ਼ਕ ਦਵਾਈ ਬਣ ਜੇ ਤੇ ਸਾਰੇ ਪਾਸੇ ਮਾਰਦੇ ਆ। ਵੇਖ ਲਾ ਹੁਣ ਕਸ਼ਮੀਰ 'ਚ ਵੀ ਉਹਨਾਂ ਨੇ ਮਾਰਤਾ ਈ ਉਹ ਬੰਦੇ ਨੇ। ਇਹ ਸਭ ਰਾਜਨੀਤੀ ਦੀਆਂ ਖੇਡਾਂ ਈ।
ਸਹੀ ਗੱਲ, ਜਦੋਂ ਰਤਿਆ ਮੈਂ ਇਹ ਗੱਲ ਸੁਣੀ ਸੀ ਨਾ, ਤਾਂ ਸੱਚੀ ਗੱਲ ਦਿਲ ਨੂੰ ਬਹੁਤ ਦੁੱਖ ਲੱਗਾ।
ਤੇ ਹੁਣ ਉਹ ਦੂਜੇ ਜਿਹੜੇ ਆਪਣੇ ਟੀਵੀ ਵਾਲੇ ਈ ਉਹ, ਹਾਂ। ਉਹ ਲੋਕਾਂ ਨੂੰ ਸੁਣਾ ਸੁਣਾ ਕੇ ਇਹੋ ਜਿਹੀ ਜੰਗ ਲੱਗ ਚੱਲੀ, ਜੰਗ ਲੱਗ ਚੱਲੀ। ਏਦਾਂ ਹੀ ਉਹ ਸਾਡੇ ਉੱਧਰ ਨਾਨਕਿਆਂ ਦੇ ਪਿੰਡ ਇੱਕ ਬੁੜ੍ਹਾ ਜਿਹੜਾ ਵਿਚਾਰਾ ਅਨਪੜ੍ਹ, ਕਈ ਤੈਨੂੰ ਪਤਾ ਨਹੀਂ ਮੋਬਾਈਲ ਚਲਾਉਣੇ ਆਉਂਦੇ, ਉਹ ਆਪਣੇ ਭਤੀਏ ਨੂੰ ਜਾ ਕੇ ਕਹਿੰਦਾ ਵੀ ਮੇਰੇ ਮੁੰਡੇ ਨੂੰ ਫੋਨ ਕਰ, ਮੁੰਡਾ ਉਹਦਾ ਫੌਜ 'ਚ ਆ ਨਾ।
ਅੱਛਾ, ਅੱਛਾ।
ਆਂਹਦਾ ਵੀ ਫੋਨ ਕਰ ਵੀ ਵੇਖ ਵੀ ਗੱਲ ਕਰਾ ਮੇਰੀ। ਉਹਨੇ ਵੀਡੀਓ ਕਾਲ ਲਾਈ ਆਪਣੇ ਭਰਾ ਨੂੰ, ਮਤਲਬ ਬੁੜ੍ਹੇ ਦੇ ਭਤੀਏ ਨੇ।
ਭਤੀਏ ਨੂੰ, ਹਾਂ।
ਆਪਣੇ ਤਾਏ ਦੇ ਮੁੰਡੇ ਨੂੰ ਫੋਨ ਲਾਇਆ ਯੂਨਿਟ 'ਚ ਬੈਠੇ ਨੂੰ, ਆਂਹਦਾ ਵੀਰ ਪਿੰਡ ਗੇੜਾ ਹੀ ਮਾਰ ਜਾਣਾ ਸੀ।
ਹਾਂ।
ਤੇ ਉਹ ਅੱਗੋਂ ਫੌਜੀ ਆਂਹਦਾ ਵੀ ਕੀ ਗੱਲ ਹੋ ਗਈ ਆ, ਖੈਰ ਸੁੱਖ ਆ? ਆਂਹਦਾ ਇਹ ਖੈਰ ਸੁੱਖ ਤੇ ਹੈਗੀ ਆ, ਤਾਇਆ ਥੋੜ੍ਹਾ ਜਿਹਾ ਘਬਰਾਇਆ ਫਿਰਨ ਡਿਆ। ਤੇ ਆਂਹਦਾ ਕੀ ਹੋਇਆ ਤਾਏ ਨੂੰ? ਆਂਹਦਾ ਕੁਛ ਨਹੀਂ। ਤੇ ਫਿਰ ਆਂਹਦਾ ਤਾਈ ਨੂੰ ਹੋਇਆ ਕੁਛ? ਆਂਹਦਾ ਨਹੀਂ ਕੁਛ ਨਹੀਂ।
ਅੱਛਾ।
ਤੇ ਤਾਏ ਨੂੰ ਗੱਲ ਆਂਹਦਾ ਕਰਾ ਮੇਰੀ ਗੱਲ ਤਾਏ ਨਾਲ। ਉਹ ਜਦੋਂ ਤਾਏ ਨਾਲ, ਮਤਲਬ ਆਪਣੇ ਪਿਓ ਨਾਲ ਫੌਜੀ ਗੱਲ ਕਰਦਾ।
ਆਂਦਾ, ਹਾਂ ਡੈਡੀ, ਕੀ ਗੱਲ ਆ? ਆਂਦਾ, ਪੁੱਤ ਘਰੋਂ ਗੇੜਾ ਮਾਰ ਜਾਣਾ ਸੀ, ਸਾਨੂੰ ਪਤਾ ਲੱਗਾ ਜੰਗ ਲੱਗਣ ਵਾਲੀ। ਆਂਦਾ, ਕਿਹੜੀ ਜੰਗ? ਮੈਂ ਤੇ ਰੋਟੀ ਖਾਣ ਡਿਆ ਇੱਧਰ ਭੈਣ ਮੀਟ ਨਾਲ, ਤੇ ਜੰਗ ਕਿਹੜੀ ਆਖਣ ਡੇ?
ਅੱਛਾ।
ਆਂਦਾ, ਪੁੱਤ, ਬੁੜ੍ਹਾ ਆਂਦਾ ਵੀ ਇੱਥੇ ਤੇ ਟੀਵੀ 'ਚ ਦੱਸੀ ਜਾਂਦੇ ਵੀ ਹੁਣੇ ਪਾਕਿਸਤਾਨ ਚੜ੍ਹ ਆਇਆ, ਸਾਡੇ ਬੰਦੇ ਤੁਰ ਪਏ ਆ। ਅੱਗੋਂ ਫੌਜੀ ਆਂਦਾ, ਸਾਡੀ ਤੇ ਨਹੀਂ ਅਜੇ ਕੋਈ ਜੰਗ ਦੇ ਚਾਂਸ ਬਣਦੇ, ਜੇ ਏਦਾਂ ਹੀ ਪੱਤਰਕਾਰ ਰਿਪੋਰਟਾਂ ਵਾਲੇ ਕਰਦੇ ਰਹੇ ਆਪੇ ਹੀ ਲਵਾ ਦੇਣੀ।
ਤੇ ਇਹਨਾਂ ਸੱਚੀ ਲੜਾ ਦੇਣੇ ਆ। ਉਹ ਰਤਿਆ, ਜੰਗ ਮਾਮੇ ਨਾ ਖਬਰਾਂ 'ਚ ਹੀ ਲੜੀ ਜਾਂਦੇ ਆ, ਐਵੇਂ ਲੋਕਾਂ ਦੇ ਤਰੋਹ ਕਢਾਈ ਜਾਂਦੇ, ਮਤਲਬ ਕਿ ਡਰਾਈ ਜਾਂਦੇ ਸਾਰਿਆਂ ਨੂੰ।
ਮੈਂ ਤੇ ਆਹਨਾ ਇਹਨਾਂ ਨੂੰ ਮਾਈਕ ਦੇ ਕੇ ਸਾਰੇ ਰਿਪੋਰਟਾਂ ਵਾਲਿਆਂ ਪੱਤਰਕਾਰਾਂ ਨੂੰ ਇੱਕ ਦੂਜੇ ਦੇ ਨਾਲ, ਇਹ ਪਾਕਿਸਤਾਨ ਵਾਲਿਆਂ ਨੂੰ ਕਹਿ ਦੇ, ਇਹਨਾਂ ਨੂੰ ਵੀ ਕਹਿ ਦੇ ਵੀ ਆਪਸ 'ਚ ਹੀ ਲੜ ਲਓ ਜਿਹੜਾ ਤੁਸੀਂ ਲੜਨਾ।
ਆਹੋ, ਆਪੇ ਆਹਮਣੇ ਸਾਹਮਣੇ ਵੇਖੀਂ, ਗਰੀਬ ਜਨਤਾ ਨੂੰ ਐਵੇਂ ਲੜਾਈ ਜਾਣਾ, ਡਰਾਈ ਜਾਣਾ।
ਡਰਾ ਕੇ ਤੇ ਉਹਨਾਂ ਦੇ ਸੰਘ ਆਉਣ ਡਏ ਆ ਲੋਕਾਂ ਦੇ। ਤੇ ਚੱਲ ਕੋਈ ਨਹੀਂ, ਮੈਂ ਤੈਨੂੰ ਘਰੋਂ ਲਿਆ ਕੇ ਦਿੰਨਾ ਦਵਾਈ। ਤੇ ਤੂੰ ਮੇਰਾ ਭਰਾ ਜੇ ਮੇਰੀ ਮੰਨੇ ਤੇ ਤੂੰ ਨਾ ਦਹੀਂ ਰੱਖ ਕੇ ਨਾ 5 ਦਿਨ। ਅੱਛਾ। ਤੇ ਉਹਦੇ 'ਚ ਪਾ ਕੇ ਲੂਣ, ਪਾ ਥੋੜ੍ਹੀ ਜਿਹੀ ਵਿੱਚ ਕਲੀ ਦਾ ਪਾਣੀ। ਅੱਛਾ। ਤੇ ਫੇਰ ਉਹਦੀ ਮਾਰ ਦੇ ਸਪਰੇਅ, ਮੇਰੇ ਹਿਸਾਬ ਨਾਲ ਤੇਲਾ ਤੇਲਾ ਤੇ ਤੇਰਾ ਉਦਾਂ ਹੀ ਖਤਮ ਹੋ ਜਾਣਾ। ਚੱਲ ਚੰਗਾ ਫੇਰ।
ਚੱਲ ਠੀਕ ਆ, ਕੋਈ ਨਹੀਂ।
ਓਏ ਭੋਰਤੀ ਓਏ, ਫਿੱਟੇ ਮੂੰਹ।